ਸਤਿ ਸ਼੍ਰੀ ਅਕਾਲ, ਮੈਂ ਸੋਮ ਸਹੋਤਾ। ਤੁਸੀਂ ਵੇਖ ਰਹੇ ਹੋ ਚੈਨਲ ਭੰਡ ਪੰਜਾਬ ਦੀ ਟੀਵੀ ਚੈਨਲ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਪਿਛਲੇ ਐਪੀਸੋਡ ਦੇ ਵਿੱਚ ਆਪ ਸਭ ਨੂੰ ਦੱਸਿਆ ਸੀ ਕਿ ਦਵਿੰਦਰ ਪਟਿਆਲਵੀ, ਜੋ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ ਹੈ, ਇੱਕ ਬਹੁਤ ਵਧੀਆ ਲੇਖਕ ਨੇ ਔਰ ਉਹਨਾਂ ਨੇ ਆਪਣੀ ਬੇਟੀ ਦੇ ਨਾਮ ਤੇ ਇੱਕ ਅਵਾਰਡ ਦੀ ਸ਼ੁਰੂਆਤ 2016 ਵਿੱਚ ਕੀਤੀ ਸੀ। ਲੇਕਿਨ 2024 ਦਾ ਅਵਾਰਡ ਜਿਹੜਾ ਹੈ, ਉਹ ਇੱਕ ਬਹੁਤ ਹੀ ਨਾਮਵਰ ਕਵਿੱਤਰੀ ਰੂਹੀ ਸਿੰਘ ਨੂੰ ਦਿੱਤਾ ਗਿਆ ਔਰ ਬਕਾਇਦਾ ਤੌਰ ਤੇ ਭਾਸ਼ਾ ਵਿਭਾਗ ਪਟਿਆਲੇ ਦੇ ਵਿੱਚ ਉਹਨਾਂ ਨੂੰ ਆਨਰ ਕੀਤਾ ਗਿਆ, ਉਹਨਾਂ ਦਾ ਸਨਮਾਨ ਉਹਨਾਂ ਤੱਕ ਪਹੁੰਚਾਇਆ ਗਿਆ ਔਰ ਕਾਫੀ ਵਿਸ਼ਾਲ ਜਿਹੜੀ ਗੈਦਰਿੰਗ ਹੈ, ਉਸ ਦੇ ਵਿੱਚ ਬਹੁਤ ਸਾਰੇ ਪਤਵੰਤੇ ਸੱਜਣ ਪਹੁੰਚੇ ਨੇ। ਮੈਂ ਉਸ ਦੀ ਪੂਰੀ ਰਿਪੋਰਟ ਜਿਹੜੀ ਹੈ, ਉਹ ਆਪ ਜੀ ਨੂੰ ਦਿਖਾਉਣਾ ਚਾਹੁੰਦਾ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਰੂਹੀ ਸਿੰਘ ਦੇ ਨਾਲ ਗੱਲਬਾਤ ਹੋਈ ਹੈ, ਉਹਨਾਂ ਦੇ ਪਿਤਾ ਜੀ ਦੇ ਨਾਲ ਗੱਲਬਾਤ ਹੋਈ ਹੈ ਔਰ ਪੰਜਾਬੀ ਸਾਹਿਤ ਸਭਾ ਦੇ ਪ੍ਰੈਜ਼ੀਡੈਂਟ ਡਾਕਟਰ ਦਰਸ਼ਨ ਸਿੰਘ ਆਸਟ ਜੀ ਬਕਾਇਦਾ ਤੌਰ ਤੇ ਪਹੁੰਚੇ ਨੇ ਔਰ ਇਹਨਾਂ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਨਾਮਵਰ ਹਸਤੀਆਂ ਪਹੁੰਚੀਆਂ ਨੇ। ਆਓ ਮਾਰਦੇ ਹਾਂ ਇਸ ਪੂਰੀ ਇੱਕ ਰਿਪੋਰਟ ਤੇ ਨਜ਼ਰ।
ਅੱਜ ਦਾ ਇਹ ਪ੍ਰੋਗਰਾਮ ਇੰਜੀਨੀਅਰ ਜਗਦੀਸ਼ ਮਿੱਤਰ ਜੀ ਦੀ ਨਿੱਘੀ ਯਾਦ ਨੂੰ ਸਮਰਪਿਤ ਸਮੁੱਚੇ ਸ਼ਰਮਾ ਪਰਿਵਾਰ ਵੱਲੋਂ ਪੰਜਾਬੀ ਸਾਹਿਤ ਸਭਾ ਰਜਿਸਟਰਡ ਪਟਿਆਲਾ ਦੇ ਸਹਿਯੋਗ ਨਾਲ ਆਯੋਜਿਤ ਕੀਤਾ ਗਿਆ ਸੀ, ਜਿਹੜਾ ਤੁਹਾਡੀਆਂ ਸਾਰਿਆਂ ਦੀਆਂ ਦੁਆਵਾਂ, ਸ਼ੁਭ ਕਾਮਨਾਵਾਂ ਦੇ ਨਾਲ ਇੱਕ ਸਫਲ ਪ੍ਰੋਗਰਾਮ ਦੇ ਵਜੋਂ ਯਾਦ ਕੀਤਾ ਜਾਂਦਾ ਰਹੇਗਾ। ਇਸ ਸਮਾਗਮ ਵਿੱਚ ਜਿੱਥੇ ਇਸ ਸਮਾਗਮ ਦੇ ਸਨਮਾਨਿਤ ਸ਼ਖਸੀਅਤ ਰੂਹੀ ਸਿੰਘ ਜੀ ਆਪਣੇ ਸਾਹਿਤਿਕ ਪਰਿਵਾਰ ਵਿੱਚੋਂ ਡਾਕਟਰ ਨਵ ਸੰਗੀਤ ਜੀ ਨਾਲ ਉਪਸਥਿਤ ਹੋਏ, ਉੱਥੇ ਪੰਜਾਬੀ ਸਾਹਿਤ ਸਭਾ ਦੇ ਪ੍ਰਧਾਨ ਸ਼੍ਰੋਮਣੀ ਲੇਖਕ ਡਾਕਟਰ ਦਰਸ਼ਨ ਸਿੰਘ ਜੀ ਆਸਟ, ਕਾਰਜਕਾਰਨੀ ਦੇ ਮੈਂਬਰ ਸਰਦਾਰ ਬਾਬੂ ਸਿੰਘ ਜੀ ਰੈਲ, ਸਾਬਕਾ ਵਿੱਤ ਸਕੱਤਰ ਸਰਦਾਰ ਸੁਖਦੇਵ ਸਿੰਘ ਚਹਿਲ, ਨਵਦੀਪ ਸਿੰਘ ਮੁੰਡੀ, ਸੁਰਿੰਦਰ ਕੌਰ ਬਾੜਾ ਜੀ, ਹਰਪ੍ਰੀਤ ਰਾਣਾ ਜੀ ਦੀ ਮਿਹਨਤ ਤੇ ਲਗਨ ਸਦਕਾ ਇੱਕ ਸਫਲ ਪ੍ਰੋਗਰਾਮ ਨੇਪਰੇ ਚੜ੍ਹਿਆ। ਇਸ ਸਮਾਗਮ ਵਿੱਚ ਸਤਨਾਮ ਸਿੰਘ ਮੱਟੂ ਤੇ ਹੋਰ ਸ਼ਖਸੀਅਤਾਂ ਵੱਲੋਂ ਦੂਰੋਂ ਨੇੜੇ ਆਏ ਪਤਵੰਤੇ ਸੱਜਣਾਂ ਦਾ ਹਾਰ ਪਹਿਨਾ ਕੇ ਸਵਾਗਤ ਕੀਤਾ ਗਿਆ। ਉੱਥੇ ਤੀਜਾ ਰੀਤਿਕਾ ਸ਼ਰਮਾ ਪੁਰਸਕਾਰ ਲੈਣ ਵਾਲੀ ਸ਼ਖਸੀਅਤ ਕਮਲ ਸੇਖੋਂ ਨੂੰ ਵੀ ਹਾਰ ਪਹਿਨਾ ਕੇ ਪ੍ਰਵੀਨ ਜੀ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਸਮਾਗਮ ਵਿੱਚ ਸ਼ਰਮਾ ਪਰਿਵਾਰ ਦੇ ਕੋਮਲ ਸ਼ਰਮਾ, ਰੀਤਿਕਾ ਸ਼ਰਮਾ ਤੋਂ ਇਲਾਵਾ ਮੁਸਕਾਨ ਸ਼ਰਮਾ ਜੀ ਵੀ ਉਪਸਥਿਤ ਹੋਏ ਅਤੇ ਮੋਹਾਲੀ ਤੋਂ ਉਚੇਚੇ ਤੌਰ 'ਤੇ ਸੌਰਵ ਗੌਤਮ ਤੇ ਪ੍ਰਿੰਸੀਪਲ ਨੇਹਾ ਸ਼ਰਮਾ ਜੀ ਵੀ ਉਚੇਚੇ ਤੌਰ 'ਤੇ ਸ਼ਾਮਲ ਹੋਏ। ਇਸ ਸਮਾਗਮ ਦੀ ਵਿਸ਼ੇਸ਼ਤਾ ਸਨਮਾਨ ਦੇ ਨਾਲ ਨਾਲ ਇਹ ਵੀ ਰਹੀ ਕਿ ਇਸ ਵਿੱਚ ਦੋਸਤਾਂ ਵੱਲੋਂ ਰੰਗ ਬਰੰਗੀਆਂ ਵੱਖੋ ਵੱਖਰੀ ਵੰਨਗੀਆਂ ਨਾਲ ਸੁਸੱਜਿਤ ਖੂਬਸੂਰਤ ਮਿੰਨੀ ਕਹਾਣੀਆਂ, ਕਵਿਤਾਵਾਂ, ਗੀਤਾਂ ਦਾ ਗਾਇਨ ਵੀ ਕੀਤਾ ਗਿਆ। ਰਘਬੀਰ ਸਿੰਘ ਮਹਿਮੀ ਜੀ, ਡਾਕਟਰ ਗੁਰਵਿੰਦਰ ਅਮਨ ਜੀ ਨੇ ਮਿੰਨੀ ਕਹਾਣੀਆਂ ਨਾਲ ਚੋਖਾ ਰੰਗ ਬੰਨ੍ਹਿਆ। ਉੱਥੇ ਬਲਦੇਵ ਸਿੰਘ ਜੀ ਬਿੰਦਰਾ, ਸੁਰਿੰਦਰ ਕੌਰ ਜੀ ਬਾੜਾ, ਮੈਡਮ ਬਾਲੀਆ ਤੇ ਹੋਰ ਦੋਸਤਾਂ ਕ੍ਰਿਸ਼ਨ ਲਾਲ ਜੀ ਧੀਮਾਨ, ਮੰਗਤ ਖਾਨ ਜੀ ਨੇ ਗੀਤ ਗਾ ਕੇ ਇਸ ਮਹਿਫਿਲ ਨੂੰ ਚਾਰ ਚੰਦ ਲਾਏ। ਇੱਥੇ ਜਸਬੀਰ ਸਿੰਘ ਜੀ ਵੱਲੋਂ ਸੰਤ ਰਾਮ ਉਦਾਸੀ ਜੀ ਦੀ ਇੱਕ ਮਸ਼ਹੂਰ ਰਚਨਾ ਦਾ ਪਾਠ ਵੀ ਕੀਤਾ ਗਿਆ। ਸਨਮਾਨ ਸਮਾਰੋਹ ਦੀ ਸ਼ੁਰੂਆਤ ਵਿੱਚ ਬਹੁਤ ਹੀ ਚਰਚਿਤ ਕਵਿਤਰੀ ਸਤਨਾਮ ਕੌਰ ਜੀ ਨੇ ਸਨਮਾਨਿਤ ਸ਼ਖਸੀਅਤ ਰੂਹੀ ਸਿੰਘ ਜੀ ਦੇ ਸਾਹਿਤਿਕ ਜੀਵਨ ਬਾਰੇ ਪਰਚਾ ਪੜ੍ਹਦੇ ਹੋਏ ਦੱਸਿਆ ਕਿ ਇਹਨਾਂ ਦੀਆਂ ਦੋ ਬਾਲ ਪੁਸਤਕਾਂ ਮੰਜ਼ਰੇ ਆਮ ਤੇ ਆ ਚੁੱਕੀਆਂ ਹਨ ਤੇ ਹੋਰ ਵੀ ਹੁਣ ਇਹ ਅੱਜ ਕੱਲ੍ਹ ਬਹੁਤ ਹੀ ਸ਼ਾਇਰੀ ਦੇ ਨੇੜੇ ਹਨ ਤੇ ਇਹਨਾਂ ਨੂੰ ਵੱਖੋ ਵੱਖਰੇ ਸਾਹਿਤਿਕ ਸਮਾਗਮਾਂ ਵਿੱਚ ਕਵਿਤਾਵਾਂ ਦਾ ਪਾਠ ਕਰਨ ਲਈ ਬੁਲਾਇਆ ਜਾਂਦਾ ਹੈ। ਇਸ ਸਮੇਂ ਡਾਕਟਰ ਨਵਸੰਗੀਤ ਸਿੰਘ ਜੀ, ਡਾਕਟਰ ਦਵਿੰਦਰ ਪਾਲ ਸਿੰਘ ਜੀ ਨੇ ਬੋਲਦੇ ਹੋਏ ਵਿਸ਼ੇਸ਼ ਤੌਰ ਤੇ ਇਸ ਬੇਟੀਆਂ ਨੂੰ ਉਤਸ਼ਾਹਿਤ ਕਰਨ ਵਾਲੇ ਯਤਨ ਦੀ ਭਰਪੂਰ ਸ਼ਲਾਘਾ ਕੀਤੀ ਤੇ ਬੇਟੀਆਂ ਪ੍ਰਤੀ ਸੁਹਿਰਦਤਾ ਲਗਾਤਾਰ ਇਸੇ ਤਰ੍ਹਾਂ ਬਣਾਈ ਰੱਖਣ ਲਈ ਵੀ ਪ੍ਰੇਰਿਤ ਕੀਤਾ। ਰੂਹੀ ਸਿੰਘ ਜੀ ਨੇ ਭਾਵਪੂਰਤ ਰਚਨਾਵਾਂ ਦੇ ਨਾਲ ਨਾਲ ਇਸ ਵਕਾਰੀ ਸਨਮਾਨ ਨੂੰ ਪ੍ਰਾਪਤ ਕਰਨ ਤੇ ਬੇਹੱਦ ਖੁਸ਼ੀ ਦਾ ਇਜ਼ਹਾਰ ਕੀਤਾ। ਸੁਖਦੇਵ ਸਿੰਘ ਜੀ ਚਹਿਲ ولوں سموچے دوروں نیڑے آئے پتونتے سجناں دا جتھے دھنواد کیتا، اوتھے اس سماگم دی سفلتا تے وی ساریاں نوں مبارکاں دتیاں۔ اس سماਗم دی سفلتا وچ انجینئر ستنام سنگھ جی مٹو سوم سہوتا دے ਮੀਡੀਆ ਨਾਲ ਜੁੜੇ ਯਤਨਾਂ ਨੂੰ ਵੀ ਵਿਸ਼ੇਸ਼ ਤੌਰ ਤੇ ਸਲਾਹਿਆ ਗਿਆ ਤੇ ਪ੍ਰੈਸ ਮਿੱਤਰਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਗਿਆ। ਅਮਰਜੀਤ ਖਰੋੜ, ਪਾਲ ਖਰੋੜ, ਹਰਦੀਪ ਸਿੰਘ ਸੱਭਰਵਾਲ ਤੇ ਹੋਰ ਉਪਸਥਿਤ ਦੋਸਤ ਖੁਸ਼ਪ੍ਰੀਤ ਸਿੰਘ ਜੀ, ਹਰਮਨਜੀਤ ਸਿੰਘ, ਪ੍ਰਵੀਨ ਦਾ ਵੀ ਉੱਥੇ ਪਹੁੰਚਣ ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਗਿਆ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।
ਸਤਿ ਸ਼੍ਰੀ ਅਕਾਲ ਜੀ, ਮੈਂ ਰੂਹੀ ਤੇ ਅੱਜ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੈਨੂੰ ਪੰਜਾਬੀ ਸਾਹਿਤ ਸਭਾ ਪਟਿਆਲਾ ਦੇ ਵਿਹੜੇ ਡਾਕਟਰ ਦਵਿੰਦਰ ਪਟਿਆਲਵੀ ਜੀ, ਉਹਨਾਂ ਦੇ ਪੂਰੇ ਪਰਿਵਾਰ ਵੱਲੋਂ ਰਿਤਿਕਾ ਸ਼ਰਮਾ ਜਨਮਦਿਨ ਪੁਰਸਕਾਰ ਦੇ ਨਾਲ ਨਿਵਾਜ਼ਿਆ ਗਿਆ ਹੈ। ਬਹੁਤ ਬਹੁਤ ਸ਼ੁਕਰੀਆ, ਬਹੁਤ ਸਤਿਕਾਰ ਤੁਹਾਡਾ ਸਭ ਦਾ ਕਿ ਤੁਸੀਂ ਇਸ ਕਾਬਿਲ ਸਮਝਿਆ ਮੈਨੂੰ ਕਿ ਇੱਥੇ ਆ ਕੇ ਮੈਂ ਐਡਾ ਵੱਡਾ ਇੱਕ ਪੁਰਸਕਾਰ ਜਿਹੜਾ ਉਹ ਮੈਂ ਪ੍ਰਾਪਤ ਕਰ ਸਕਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।
ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਅੱਜ ਪੰਜਾਬੀ ਸਾਹਿਤ ਸਭਾ ਪਟਿਆਲਾ ਵੱਲੋਂ ਚੌਥਾ ਪ੍ਰੀਤਿਕਾ ਸ਼ਰਮਾ ਪੁਰਸਕਾਰ, ਜੋ ਦਵਿੰਦਰ ਪਟਿਆਲਵੀ ਜੀ ਨੇ ਆਪਣੀ ਬੇਟੀ ਦੇ ਨਾਮ ਤੇ ਸ਼ੁਰੂ ਕੀਤਾ ਹੋਇਆ ਹੈ, ਉਹ ਮੇਰੀ ਬੇਟੀ ਰੂਹੀ ਸਿੰਘ ਨੂੰ ਮਿਲਿਆ ਹੈ। ਮੈਂ ਖਾਸ ਤੌਰ ਤੇ ਦਵਿੰਦਰ ਪਟਿਆਲਵੀ ਜੀ ਦੇ ਪਰਿਵਾਰ ਦਾ ਅਤੇ ਦਰਸ਼ਨ ਸਿੰਘ ਆਸ਼ਕ, ਜੋ ਪੰਜਾਬੀ ਸਾਹਿਤ ਸਭਾ ਦੇ ਰੂਹੇ ਰਵਾਂ ਹਨ, ਪੰਜਾਬੀ ਸਾਹਿਤ ਸਭਾ ਨੂੰ ਬੜੇ ਸੁਚਾਰੂ ਢੰਗ ਨਾਲ ਚਲਾ ਰਹੇ ਹਨ, ਉਹਨਾਂ ਨੇ ਇਸ ਚੋਣ ਦੇ ਵਿੱਚ ਆਪਣਾ ਯੋਗਦਾਨ ਪਾਇਆ ਤੇ ਮੈਂ ਇਸ ਪਰਿਵਾਰ ਦਾ ਖਾਸ ਤੌਰ ਤੇ ਰਿਣੀ ਹਾਂ, ਜਿਨ੍ਹਾਂ ਨੇ ਪੰਜਾਬੀ ਦੇ ਵਿੱਚ ਯੋਗਦਾਨ ਤਾਂ ਦਿੱਤਾ ਹੀ ਦਿੱਤਾ ਹੈ ਪੰਜਾਬੀ ਸਾਹਿਤ ਵਿੱਚ ਦਵਿੰਦਰ ਪਟਿਆਲਵੀ ਜੀ ਨੇ, ਨਾਲ ਨਾਲ ਉਹਨਾਂ ਨੇ ਇੱਕ ਉਸਾਰੂ ਸੋਚ ਜਿਹੜੀ ਖਾਸ ਤੌਰ ਤੇ ਧੀਆਂ ਦੇ ਪ੍ਰਤੀ ਹੈ ਕਿ ਅਸੀਂ ਬੱਚੀਆਂ ਨੂੰ ਕੁੱਖ ਵਿੱਚ ਮਾਰ ਰਹੇ ਹਾਂ ਜਾਂ ਉਹਨਾਂ ਦਾ ਦਾਜ ਦੀ ਖਾਤਰ ਕਤਲ ਕਰ ਰਹੇ ਹਾਂ, ਉਸ ਸੋਚ ਨੂੰ ਉਜਾਗਰ ਕਰਨ ਵਾਸਤੇ ਉਹਨਾਂ ਨੇ ਇਹ ਪੁਰਸਕਾਰ ਸ਼ੁਰੂ ਕੀਤਾ ਹੈ। ਤੇ ਮੈਨੂੰ ਇਹ ਪੂਰੀ ਉਮੀਦ ਹੈ ਕਿ ਅੱਜ ਦੇ ਇਸ ਸਮਾਗਮ ਦੇ ਵਿੱਚ ਜੋ ਰਚਨਾਵਾਂ ਕਵੀਆਂ ਨੇ ਸੁਣਾਈਆਂ, ਜੋ ਧੀਆਂ ਪ੍ਰਤੀ ਉਸਾਰੂ ਸੋਚ ਉਹਨਾਂ ਨੇ ਪ੍ਰਗਟ ਕੀਤੀ, ਉਸ ਤੋਂ ਸੇਧ ਲੈ ਕੇ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਉਹ ਹੋਰ ਅੱਗੇ ਵਧੇਗੀ ਤੇ ਧੀਆਂ ਪ੍ਰਤੀ ਆਪਣੀ ਸੋਚ ਨੂੰ ਬਦਲੇਗੀ। ਬਹੁਤ ਬਹੁਤ ਸ਼ੁਕਰੀਆ।
ਇਸ ਅਵਸਰ ਤੇ ਮੈਂ ਤੁਹਾਡੇ ਨਾਲ ਆਪਣੀ ਤੇ ਮੇਰੇ ਭੈਣ ਦੇ ਰਿਸ਼ਤੇ ਬਾਰੇ ਕੁਝ ਕਹਿਣਾ ਚਾਹੁੰਦੀ ਹਾਂ। ਮੇਰੀ ਭੈਣ ਦੇ ਰਿਸ਼ਤੇ ਬਾਰੇ ਕੁਝ ਕਹਿਣਾ ਚਾਹੁੰਦੀ ਹਾਂ। ਮੇਰੀ ਭੈਣ ਔਰ ਮੈਂ ਬਚਪਨ ਤੋਂ ਹੀ ਬਹੁਤ ਲੜਦੇ ਹਾਂ। ਛੋਟੀ ਛੋਟੀ ਗੱਲ ਤੇ ਸਾਡੀਆਂ ਲੜਾਈਆਂ ਹੋ ਜਾਂਦੀਆਂ ਨੇ, ਪਰ ਉਹ ਮੈਨੂੰ ਹਮੇਸ਼ਾ ਤੋਂ ਹੀ ਮੰਮਾ ਪਾਪਾ ਦੇ ਗੁੱਸੇ ਤੋਂ ਬਚਾਉਂਦੀ ਹੈ, ਚਾਹੇ ਉਹਦੇ ਖੁਦ ਦੇ ਝਿੜਕੇ ਪੈ ਜਾਣ। ਮੈਂਨੇ ਜ਼ਿੰਦਗੀ 'ਚ ਬਹੁਤ ਦੋਸਤ ਬਣਾਏ, ਪਰ ਆਖਰੀ ਵਿੱਚ ਮੇਰੀ ਭੈਣ ਹੀ ਮੇਰੇ ਨਾਲ ਰਹੀ। ਸਾਡੇ ਰਿਸ਼ਤਾ ਟੌਮ ਐਂਡ ਜੈਰੀ ਜੈਸਾ ਹੈ, ਜੋ ਲੜਦੇ ਤਾਂ ਬਹੁਤ ਹਾਂ, ਪਰ ਇੱਕ ਦੂਜੇ ਤੋਂ ਬਿਨਾਂ ਰਹਿ ਵੀ ਨਹੀਂ ਸਕਦੇ। ਮੈਨੂੰ ਇੱਕ ਗੱਲ ਚੰਗੀ ਤਰੀਕੇ ਨਾਲ ਪਤਾ ਹੈ, ਚਾਹੇ ਕੁਝ ਵੀ ਹੋ ਜਾਏ, ਇਹ ਮੇਰੇ ਨਾਲ ਹਮੇਸ਼ਾ ਖੜ੍ਹੀ ਹੈ। ਅੱਜ ਦੇ ਇਸ ਅਵਸਰ ਤੇ ਮੈਂ ਆਪਣੀ ਭੈਣ ਨੂੰ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ, ਹਮੇਸ਼ਾ ਮੇਰੇ ਨਾਲ ਖੜ੍ਹਨ ਲਈ। ਅੰਤ ਵਿੱਚ ਮੈਂ ਰੂਹੀ ਦੀਦੀ ਨੂੰ ਬਹੁਤ ਸਾਰੀ ਵਧਾਈਆਂ ਦੇਣਾ ਚਾਹੁੰਦੀ ਹਾਂ। ਧੰਨਵਾਦ।
ਆਪ ਸਭ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰਾਧੇ ਰਾਧੇ। ਸਭ ਤੋਂ ਪਹਿਲਾਂ ਮੈਂ ਅੱਜ ਦੇ ਮੌਕੇ ਦੀ ਖਾਸ ਸ਼ਖਸੀਅਤ ਰੂਹੀ ਸਿੰਘ ਜੀ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਤੇ ਉਮੀਦ ਕਰਦੀ ਹਾਂ ਕਿ ਇਸ ਸਨਮਾਨ ਤੋਂ ਬਾਅਦ ਉਹ ਹੋਰ ਪ੍ਰੇਰਿਤ ਹੋਣਗੇ ਅਤੇ ਸਾਹਿਤਿਕ ਖੇਤਰ ਵਿੱਚ ਹੋਰ ਨਾਮ ਕਮਾਉਣਗੇ। ਇੱਕ ਵਾਰ ਫੇਰ ਤੁਹਾਨੂੰ ਬਹੁਤ ਬਹੁਤ ਵਧਾਈ। ਇਸ ਮੌਕੇ ਤੇ ਮੈਂ ਇੱਕ ਛੋਟੀ ਜਿਹੀ ਕਵਿਤਾ ਲਿਖੀ ਹੈ, ਉਹ ਮੈਂ ਤੁਹਾਡੇ ਇਜਾਜ਼ਤ ਨਾਲ ਪੇਸ਼ ਕਰਨਾ ਚਾਹਾਂਗੀ, ਜਿਸ ਦਾ ਸ਼ੀਰਸ਼ਕ ਹੈ ਜਨਮ ਦਿਨ। ਜਨਮ ਦਿਨ ਮਨਾਉਣ ਦਾ ਅਨੋਖਾ ਤਰੀਕਾ, ਕੋਈ ਇਹਨਾਂ ਤੋਂ ਸਿੱਖੋ। ਜਨਮ ਦਿਨ ਮਨਾਉਣ ਦਾ ਅਨੋਖਾ ਤਰੀਕਾ, ਕੋਈ ਇਹਨਾਂ ਤੋਂ ਸਿੱਖੋ। ਧੀ ਦੇ ਜਨਮ ਉੱਪਰ ਧੀ ਨੂੰ ਹੀ ਸਨਮਾਨੋ। ਧੀ ਦੇ ਜਨਮ ਦਿਨ ਉੱਪਰ ਧੀ ਨੂੰ ਹੀ ਸਨਮਾਨੋ। ਇਹ ਸਿਰਫ ਇੱਕ ਧੀ ਦਾ ਨਹੀਂ, ਬਲਕਿ ਸਭ ਧੀਆਂ ਦਾ ਹੈ ਸਨਮਾਨ। ਇਹ ਸਿਰਫ ਇੱਕ ਧੀ ਦਾ ਨਹੀਂ, ਬਲਕਿ ਸਭ ਧੀਆਂ ਦਾ ਹੈ ਸਨਮਾਨ, ਜੋ ਕਿ ਕਰਨਾ ਚਾਹੁੰਦੀਆਂ ਹਨ ਸਾਹਿਤਿਕ ਖੇਤਰ ਵਿੱਚ ਕਮਾਲ। ਜੋ ਕਿ ਕਰਨਾ ਚਾਹੁੰਦੀਆਂ ਹਨ ਸਾਹਿਤਿਕ ਖੇਤਰ ਵਿੱਚ ਕਮਾਲ। ਇਹ ਉਹਨਾਂ ਦੇ ਨਾਲ ਨਾਲ ਮੈਨੂੰ ਵੀ ਦਿੰਦਾ ਹੈ ਸਨਮਾਨ। ਇਹ ਉਹਨਾਂ ਦੇ ਨਾਲ ਨਾਲ ਮੈਨੂੰ ਵੀ ਦਿੰਦਾ ਹੈ ਸਨਮਾਨ, ਜੋ ਕਿ ਕਰਨਾ ਚਾਹੁੰਦੀ ਹੈ ਉੱਚਾ ਆਪਣੇ ਮਾਂ ਪਿਓ ਦਾ ਨਾਮ। ਜੋ ਕਿ ਕਰਨਾ ਚਾਹੁੰਦੀ ਹੈ ਉੱਚਾ ਆਪਣੇ ਮਾਂ ਪਿਓ ਦਾ ਨਾਮ। ਧੰਨਵਾਦ।
ਪੰਜਾਬੀ ਸਾਹਿਤ ਸਭਾ ਪਟਿਆਲਾ ਵੱਲੋਂ ਅੱਜ ਪੰਜਾਬੀ ਦੀ ਯੁਵਾ ਕਵਿੱਤਰੀ ਰੂਹੀ ਸਿੰਘ ਨੂੰ ਚੌਥਾ ਪ੍ਰੀਤਿਕਾ ਸ਼ਰਮਾ ਪੁਰਸਕਾਰ ਹੈ ਜਿਹੜਾ, ਉਹ ਪ੍ਰਦਾਨ ਕੀਤਾ ਗਿਆ ਹੈ। ਔਰ ਪ੍ਰੀਤਿਕਾ ਸ਼ਰਮਾ ਪੁਰਸਕਾਰ ਇਸ ਤੋਂ ਪਹਿਲਾਂ ਤਿੰਨ ਹੋਰ ਕਵਿੱਤਰੀਆਂ ਨੂੰ ਦਿੱਤਾ ਗਿਆ ਹੈ। ਪੰਜਾਬੀ ਸਾਹਿਤ ਸਭਾ ਪਟਿਆਲਾ ਵੱਲੋਂ ਸਮੇਂ-ਸਮੇਂ ਤੇ ਅਸੀਂ ਜਿਹੜੇ ਸਮਾਗਮ ਕਰਾਉਂਦੇ ਹਾਂ, ਉਹਦੇ ਵਿੱਚ ਧੀਆਂ ਧਿਆਣੀਆਂ ਨੂੰ ਉਤਸ਼ਾਹਤ ਕਰਨਾ ਇੱਕ ਸਾਡਾ ਮੁੱਖ ਮਕਸਦ ਹੈ। ਪੰਜਾਬੀ ਜ਼ਬਾਨੋ ਅਦਬ ਦੀ ਤਰੱਕੀ ਵਾਸਤੇ ਅਸੀਂ ਜਿੱਥੇ ਸਾਡੇ ਪੁਰਾਣੀ ਪੀੜ੍ਹੀ ਦੇ ਜਿਹੜੇ ਸਾਹਿਤਕਾਰ ਨੇ, ਉਹ ਸਾਡੀ ਅਗਵਾਈ ਕਰਦੇ ਨੇ। ਜਿੱਥੇ ਵਿਚਕਾਰਲੀ ਪੀੜ੍ਹੀ ਦੇ ਜਿਹੜੇ ਸਾਡੇ ਸਾਹਿਤਕਾਰ ਨੇ, ਉਹਨਾਂ ਦੀਆਂ ਰਚਨਾਵਾਂ ਦਾ ਆਦਾਨ ਪ੍ਰਦਾਨ ਹੁੰਦਾ ਹੈ, ਉੱਥੇ ਨਵੀਂ ਪੀੜ੍ਹੀ ਦੇ ਲਿਖਾਰੀਆਂ ਵਾਸਤੇ ਵੀ ਪੰਜਾਬੀ ਸਾਹਿਤ ਸਭਾ ਪਟਿਆਲਾ ਇੱਕ ਪਲੇਟਫਾਰਮ ਦਾ ਕੰਮ ਕਰ ਰਹੀ ਹੈ। ਔਰ ਅੱਜ ਤੁਸੀਂ ਦੇਖ ਰਹੇ ਹੋ ਕਿ ਸਾਡੇ ਕੋਲ ਜਿਸ ਕਵਿੱਤਰੀ ਦਾ ਸਨਮਾਨ ਕੀਤਾ ਗਿਆ ਹੈ, ਉਹ ਨਵੀਂ ਪੀੜ੍ਹੀ ਦੀ ਪ੍ਰਤੀਨਿਧਤਾ ਕਰਨ ਵਾਲੀ ਸਾਡੀ ਯੁਵਾ ਕਵਿੱਤਰੀ ਹੈ। ਔਰ ਪ੍ਰੀਤਿਕਾ ਸ਼ਰਮਾ, ਜਿਹਦੇ ਜਨਮ ਦਿਨ ਦੇ ਉੱਪਰ ਇਹ ਪੁਰਸਕਾਰ ਅਸੀਂ ਪ੍ਰਦਾਨ ਕਰਦੇ ਹਾਂ, ਉਹ ਖੁਦ ਵੀ ਇੱਕ ਬੜੀ ਅਗਾਂਹਵਧੂ ਜਿਹੜੀ ਸਾਡੀ ਹੈ ਵਿਦਿਆਰਥਣ ਹੈ, ਜੋ ਇਸ ਵੇਲੇ UPSC ਦੀ ਤਿਆਰੀ ਕਰ ਰਹੀ ਹੈ। ਪੰਜਾਬੀ ਸਾਹਿਤ ਸਭਾ ਦਾ ਇੱਕ ਸਾਡਾ ਮਕਸਦ ਇਹ ਵੀ ਹੈ ਕਿ ਅਸੀਂ ਆਪਣੀ ਮਾਂ ਬੋਲੀ ਬਾਰੇ ਨਵੀਂ ਪੀੜ੍ਹੀ ਨੂੰ ਸੁਚੇਤ ਕਰੀਏ, ਕਿਉਂਕਿ ਆਮ ਤੌਰ 'ਤੇ ਕਿਹਾ ਜਾਂਦਾ ਹੈ ਕਿ ਜਿਹੜੀਆਂ ਕੌਮਾਂ, ਜਿਹੜੇ ਦੇਸ਼, ਜਿਹੜੇ ਮੁਲਕ ਆਪਣੀ ਵਿਰਾਸਤ ਨੂੰ, ਆਪਣੀਆਂ ਜੜ੍ਹਾਂ ਨੂੰ, ਆਪਣੇ ਪਿਛੋਕੜ ਨੂੰ ਭੁੱਲ ਜਾਂਦੇ ਨੇ, ਉਹ ਉਹਨਾਂ ਦਾ ਜਿਹੜਾ ਭਵਿੱਖ ਹੈ, ਬਹੁਤਾ ਸ਼ਾਨਦਾਰ ਨਹੀਂ ਰਹਿੰਦਾ। ਔਰ 1957 ਦੇ ਵਿੱਚ ਜਦੋਂ ਪੰਜਾਬੀ ਸਾਹਿਤ ਸਭਾ ਪਟਿਆਲਾ ਹੋਂਦ ਵਿੱਚ ਆਈ ਸੀ, ਤਾਂ ਇਹਦਾ ਉਸ ਵੇਲੇ ਇੱਕੋ ਇੱਕ ਮਕਸਦ ਇਹ ਮਿੱਥਿਆ ਗਿਆ ਸੀ ਕਿ ਅਸੀਂ ਪੰਜਾਬੀ ਭਾਸ਼ਾ ਤੇ ਸਾਹਿਤ ਦਾ ਜਿਹੜਾ ਵਿਕਾਸ ਹੈ, ਉਹ ਕਰਨਾ ਹੈ। ਸਮੇਂ-ਸਮੇਂ 'ਤੇ ਜਿਹੜੇ ਵੱਡੇ ਸਾਹਿਤਕਾਰ ਸੀ ਪਟਿਆਲੇ ਦੇ, ਭਾਵੇਂ ਉਹ ਦਰਸ਼ਨ ਸਿੰਘ ਆਵਾਰਾ ਸਨ, ਭਾਵੇਂ ਉਹ ਜਸਵੰਤ ਸਿੰਘ ਬੰਤਾ ਸਨ, ਭਾਵੇਂ ਉਹ ਦਵਿੰਦਰ ਸਿੰਘ ਰਾਜ ਸਨ, ਜਾਂ ਭਾਵੇਂ ਉਹ ਪ੍ਰਿੰਸੀਪਲ ਮੋਹਨ ਸਿੰਘ ਪ੍ਰੇਮ ਸਨ, ਡਾਕਟਰ ਗੁਰਬਚਨ ਸਿੰਘ ਰਾਹੀ ਸਨ ਔਰ ਡਾਕਟਰ ਗੁਰਚਰਨ ਸਿੰਘ ਸਨ, ਔਰ ਉਸ ਤੋਂ ਇਲਾਵਾ ਹੋਰ ਵੱਡੇ ਜਿਹੜੇ ਸਾਹਿਤਕਾਰ ਸੀ, ਜਗਦੀਸ਼ ਰਵਾਨੀ ਸਨ, ਪ੍ਰਿੰਸੀਪਲ ਮੋਹਨ ਸਿੰਘ ਪ੍ਰੇਮ, ਸਮੇਂ-ਸਮੇਂ 'ਤੇ ਉਹਨਾਂ ਸਾਰਿਆਂ ਨੇ ਪੰਜਾਬੀ ਸਾਹਿਤ ਸਭਾ ਦੀ ਜਿਹੜੀ ਇਹ ਫੁਲਵਾੜੀ ਸੀ, ਉਸ ਨੂੰ ਆਪਣੀਆਂ ਰਚਨਾਵਾਂ ਦੇ ਰਾਹੀਂ ਮਹਿਕਾਇਆ, ਆਪਣੀਆਂ ਰਚਨਾਵਾਂ ਦੇ ਰਾਹੀਂ ਨਵੀਂ ਪੀੜ੍ਹੀ ਨੂੰ ਇਹਦੇ ਨਾਲ ਜੋੜਿਆ। ਔਰ ਮੈਨੂੰ ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਪੰਜਾਬੀ ਸਾਹਿਤ ਸਭਾ ਵੱਲੋਂ ਜਿਸ ਕਵਿੱਤਰੀ ਦੀ ਅੱਜ ਚੋਣ ਕੀਤੀ ਗਈ, ਉਹਦੇ ਉੱਪਰ ਸਾਰਿਆਂ ਨੇ ਅੱਜ ਉਹਨਾਂ ਨੇ ਆਪਣੇ ਰਚਨਾਵਾਂ ਦਾ ਪਾਠ ਵੀ ਕੀਤਾ। ਔਰ ਮੈਂ ਸਮਝਦਾ ਕਿ ਪ੍ਰੇਰਨਾ ਹੈ ਦੂਜਿਆਂ ਵਾਸਤੇ, ਆਉਣ ਵਾਲੀਆਂ ਨਸਲਾਂ ਵਾਸਤੇ, ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਕਿ ਪੰਜਾਬੀ ਸਾਹਿਤ ਸਭਾ ਦੇ ਜ਼ਰੀਏ ਅਸੀਂ ਉਹ ਇਸ ਤਰ੍ਹਾਂ ਦੇ ਕਾਰਜ ਕਰੀਏ ਜਿਹਦੇ ਨਾਲ ਅਸੀਂ ਆਪਣੀ ਨਵੀਂ ਪੀੜ੍ਹੀ ਹੈ ਜਿਹੜੀ, ਨਵੀਂ ਨਸਲ ਹੈ ਜਿਹੜੀ, ਉਸ ਨੂੰ ਸਾਂਭ ਸਕੀਏ। ਔਰ ਪੰਜਾਬੀ ਸਾਹਿਤ ਸਭਾ ਪਟਿਆਲਾ ਦੀ ਇਹ ਕੋਸ਼ਿਸ਼ ਰਹੇਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪਣੀਆਂ ਹੋਰ ਯੋਜਨਾਵਾਂ ਉਲੀਕੀਏ, ਤਾਂ ਜੋ ਪੰਜਾਬੀ ਮਾਤ ਭਾਸ਼ਾ ਦਾ ਵਿਕਾਸ ਹੋ ਸਕੇ। ਪੁਰਾਣੀ ਜਿਹੜੀ ਪੀੜ੍ਹੀ ਹੈ ਸਾਡੀ, ਉਹਨਾਂ ਦਾ ਸਤਿਕਾਰ ਕਾਇਮ ਰੱਖਦਿਆਂ ਹੋਇਆਂ ਉਹਨਾਂ ਦਾ ਮਾਣ ਸਨਮਾਨ ਕੀਤਾ ਜਾਵੇ। ਨਵੀਆਂ ਜਿਹੜੀਆਂ ਪੁਸਤਕਾਂ ਲਿਖੀਆਂ ਜਾ ਰਹੀਆਂ ਨੇ, ਉਹਨਾਂ ਬਾਰੇ ਗੋਸ਼ਟੀਆਂ ਕਰਵਾਈਆਂ ਜਾਣ, ਲੋਕ ਅਰਪਣ ਕੀਤਾ ਜਾਵੇ ਔਰ ਨਵੀਂ ਪੀੜ੍ਹੀ ਜਿਹੜੀ ਹੈਗੀ ਹੈ, ਅਸੀਂ ਉਹਨਾਂ ਦੀ ਰਚਨਾਵਾਂ ਵੀ ਸੁਣੀਏ ਔਰ ਉਹਨਾਂ ਦੇ ਅੰਦਰ ਮਾਂ ਬੋਲੀ ਦਾ ਜਿਹੜਾ ਜਜ਼ਬਾ ਹੈ, ਉਹ ਪ੍ਰਫੁੱਲਿਤ ਕਰੀਏ। ਔਰ ਪੰਜਾਬੀ ਸਾਹਿਤ ਸਭਾ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਂ ਇਹ ਕੋਸ਼ਿਸ਼ ਕਰਾਂਗਾ ਕਿ ਹੋਰ ਨਵੀਂ ਪੀੜ੍ਹੀ ਹੈ ਜਿਹੜੀ, ਉਹ ਸਾਡੀ ਪੰਜਾਬੀ ਸਾਹਿਤ ਸਭਾ ਪਟਿਆਲਾ ਨਾਲ ਜੁੜੇ, ਤਾਂ ਜੋ ਅਸੀਂ ਇੱਕ ਪੈਗਾਮ, ਇੱਕ ਸੁਨੇਹਾ ਜਿਹੜਾ ਉਹ ਆਪਣੀ ਨਵੀਂ ਪੀੜ੍ਹੀ ਨੂੰ ਦੇ ਸਕੀਏ ਕਿ ਆਓ ਆਪਣੀ ਮਾਂ ਬੋਲੀ ਨਾਲ ਜੁੜੀਏ, ਕਿਉਂਕਿ ਮਾਂ ਬੋਲੀ ਜੇ ਭੁੱਲ ਜਾਵੋਗੇ, ਕੱਖਾਂ ਵਾਂਗੂ ਰੁਲ ਜਾਵੋਗੇ। ਇਹੀ ਸਾਡੀ ਮਕਸਦ ਪੰਜਾਬੀ ਸਾਹਿਤ ਸਭਾ ਪਟਿਆਲਾ ਦਾ ਹੈ ਔਰ ਅਸੀਂ ਕੋਸ਼ਿਸ਼ ਕਰਾਂਗੇ ਹੋਰ ਬਿਹਤਰੀ ਲਈ ਸਾਰੇ ਮਿਲ ਜੁਲ ਕੇ ਅਸੀਂ ਕੰਮ ਕਰ ਸਕੀਏ ਔਰ ਅਸੀਂ ਇਹਦੇ ਵਿੱਚੋਂ ਕਿੰਨਾ ਕੁ ਅਸੀਂ ਇਹਦੇ ਵਿੱਚ ਕਾਮਯਾਬ ਹੁੰਦੇ ਹਾਂ, ਇਹ ਸਮਾਂ ਹੀ ਦੱਸੇਗਾ। ਸਾਡੀਆਂ ਜਿਹੜੀਆਂ ਕੋਸ਼ਿਸ਼ਾਂ ਨੇ, ਉਹ ਨਿਰੰਤਰ ਜਾਰੀ ਰਹਿਣਗੀਆਂ। ਬਹੁਤ ਬਹੁਤ ਧੰਨਵਾਦ।
ਸੋ ਦੋਸਤੋ, ਤੁਹਾਨੂੰ ਇਹ ਪੂਰੇ ਦਾ ਪੂਰਾ ਐਪੀਸੋਡ ਕਿਸ ਤਰ੍ਹਾਂ ਲੱਗਾ, ਫੀਡਬੈਕ ਜ਼ਰੂਰ ਦੇਣੀ ਹੈ ਔਰ ਇਸ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਹਾਂ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਲਾਈਕ ਵੀ ਕਰ ਦਿਓ ਔਰ ਇਸ ਪ੍ਰੋਗਰਾਮ ਨੂੰ ਸ਼ੇਅਰ ਵੀ ਕਰ ਦਿਓ। ਜੁੜੇ ਰਹੋ ਭੰਡ ਪੰਜਾਬ ਦੇ ਟੀਵੀ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ।